ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਾਠ ਖੁਰਦ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਰਜੀਤ ਸਿੰਘ ਹੈ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ। ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਇੱਕ ਗਾਂ ਦੋਸਤੋ ਗੱਭਣ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਹੋਣਗੀਆਂ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਸਾਰੀ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਕਿਰਪਾ ਜੀ ਬਾਬੇ ਦੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ, ਵਧੀਆ ਜੀ, ਵਧੀਆ।
ਐਡਰੈਸ ਬੋਲ ਦਈਏ ਬਾਈ ਆਪਣਾ।
ਇਹ ਜੀ ਪਿੰਡ ਬਾਠ ਜੇ।
ਹਾਂਜੀ।
ਤੇ ਬਹਿਕ ਆਪਣੀ ਕਲੇਰ ਤੇ ਬਾਗੜੀਆਂ ਦੇ ਵਿਚਕਾਏ ਆ।
ਠੀਕ ਹੈ ਜੀ।
ਤੇ ਖਾਸ ਕਰਕੇ ਅਸੀਂ ਭੋਜੀਆਂ ਵਾਲੇ ਵੱਜਦੇ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਫੋਨ ਨੰਬਰ ਤੇ ਨਾਮ ਵੀ ਦੱਸ ਦਈਏ।
ਸਰਜੀਤ ਸਿੰਘ ਹੈ ਜੀ।
ਹਾਂਜੀ।
ਤੇ ਅਠਾਸੀ ਤਿੰਨ ਪਝੱਤਰ ਅੱਸੀ ਇੱਕ ਪਝੱਤਰ ਹੈ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ
ਆਪਣੀ ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ, ਜ਼ਿਲ੍ਹਾ ਤਰਨ।
ਠੀਕ ਹੈ ਜੀ। ਲਾਗੇ ਆਪਣੇ ਪਿੰਡ ਬਾਗੜੀਆਂ ਵੀ ਰਹਿ ਜਾਂਦਾ।
ਬਾਗੜੀਆਂ ਤੇ ਕਲੇਰ ਦੇ ਬਿਲਕੁਲ ਆਪਾਂ ਲੱਗ ਗਏ ਹਾਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਵੀਰ ਜੀ, ਵਪਾਰ ਦਾ ਕੰਮ ਕਰਦੇ ਹੋ?
ਵਪਾਰ ਦਾ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਗਾਵਾਂ ਹੀ ਆਉਂਦੀਆਂ ਇਕੱਲੀਆਂ ਕਿ ਮੱਝਾਂ ਵੀ?
ਨਹੀਂ, ਮੱਝਾਂ ਵੀ ਆਉਂਦੀਆਂ ਜੀ। ਮੱਝ ਹੈਗੀ ਸੀ ਇੱਕ, ਵੇਚ ਲਈ ਸਵੇਰੇ।
ਠੀਕ ਹੈ ਜੀ।
ਤੇ ਲੈ ਆਈ ਦੀਆਂ ਮੱਝਾਂ ਵੀ।
ਠੀਕ ਠੀਕ ਹੈ ਜੀ।
ਹਾਂਜੀ, ਜ਼ਿਆਦਾ ਖਾਸ ਕਰਕੇ ਗਾਵਾਂ ਦਾ ਹੀ ਹੈ।
ਠੀਕ ਹੈ ਜੀ।
ਹਾਂਜੀ।
ਅੱਛਾ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਤਿੰਨ ਨਗ ਆ, ਜਿਹਨਾਂ ਚ ਦੋ ਸੂਈਆਂ ਤੇ ਗੱਭਣ ਹਨਾ।
ਤਿੰਨ ਹੈ ਜੀ, ਇੱਕ ਗੱਭਣ ਹੈ।
ਆਪਾਂ ਸ਼ੁਰੂ ਕਰ ਲਈਏ ਭਾਜੀ ਵੱਡੀ ਗਾਂ ਤੋਂ। ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਸੂਆ ਜੀ ਘਰ ਵਾਲਿਆਂ ਤੇ ਸਾਨੂੰ ਕਿਹਾ ਸੀ ਦੂਜਾ ਹੀ, ਤੇ ਕੋਈ ਤੀਜਾ ਮੰਨ ਕੇ ਲੈ ਲੇ।
ਹਾਂਜੀ। ਠੀਕ ਹੈ ਜੀ।
ਹਾਂਜੀ। ਤੇ ਸੂਈ ਇਹਨੂੰ ਪੰਦਰਾਂ ਦਿਨਾਂ ਦੇ ਵਿੱਚ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਅੱਛਾ ਜੀ, ਪੰਦਰਾਂ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਵੱਛੀ ਬਹੁਤ ਚੰਗੀ, ਮਗਰ ਟੀਕਾ ਬਹੁਤ ਚੰਗਾ ਲੱਗਾ। ਬਾਕੀ ਚੋਣ ਤੇ ਐ ਜੇ ਦੋ ਦੀ ਮੋਟਰ ਛੱਡ ਕੇ ਭਰ ਲਓ ਬਾਲਟੀ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਗਾਂ ਦਾ ਕੱਦ ਕਾਠ ਜਿਹੜਾ ਲੈਂਥ ਹੈ ਗਾਂ ਦੀ ਚੈੱਕ ਤੁਸੀਂ ਕਰ ਸਕਦੇ ਹੋ। ਪੂਰਾ ਦੋਸਤੋ ਫੁੱਲ ਹੈਵੀ ਬੋਡੀ weight ਹੈ, ਪੂਰੀ ਬਰੀਡ ਹੈ। ਅੱਛਾ ਭਾਜੀ, ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ ਕਿੰਨਾ?
ਮੌਕੇ ਤੇ ਵਿਖਾਵਾ ਭਾਵੇਂ ਅਠਾਈ ਸਤਾਈ ਕਿਲੋ ਦਾ ਜੀ, ਤੇ ਕੰਡੇ ਦਾ ਵੀਹ ਕਿਲੋ ਜਾ ਕੇ ਤੁਲ ਜੂਗਾ।
ਹਾਂਜੀ ਹਾਂਜੀ।
ਆਪ ਤਾਂ ਕੰਡਾ ਲੈ ਕੇ ਆਵੇ ਜਿਹੜਾ ਵੀਰ ਆਉਣਾ ਜਿਹਨੇ, ਤੇ ਕੰਡਾ ਆਪਣਾ ਨਾਪ ਕੇ ਵੀਹ ਕਿਲੋ ਲੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਛਾ ਭਾਜੀ, ਤੁਸੀਂ ਚੁਆਈ ਕੀਤੀ ਹੈ, ਕੋਈ ਥਣਾਂ ਦੀ ਵਾਧ ਘੱਟ ਹੋਵੇ, ਕੋਈ ਭੂਰ ਛੱਟਾ ਹੁੰਦਾ?
ਕੋਈ ਭੂਰ ਸੱਟਾ ਨਹੀਂ, ਜੇ ਕਿਸੇ ਨੇ ਆਉਣ ਵੀ ਮੰਗਾਉਣੀ ਹੋਵੇ ਉਹ ਐਡੀ ਗਰੰਟੀ ਹੋਊਗੀ ਜੀ।
ਠੀਕ ਹੈ ਜੀ।
ਧਾਰ ਵੱਧ ਘੱਟ ਹੋਵੇ, ਭੂਰ ਛੱਟਾ ਹੋਵੇ, ਉਹਦੇ ਜ਼ਿੰਮੇਵਾਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਛਾ ਭਾਜੀ, ਖੋਲੀਏ ਇਹਨੂੰ, ਤੋੜ ਕੇ ਦਿਖਾਈਏ ਜੀ।
ਹਾਂਜੀ, ਠੀਕ ਹੈ ਜੀ।
ਦੋਸਤੋ ਵਿਖਾਵੇ ਦੇ ਹਿਸਾਬ ਨਾਲ ਜੇ ਵੇਖੀ ਤੇ ਸਤਾਈ ਅਠਾਈ ਲੀਟਰ ਦਾ ਵਿਖਾਵਾ ਕਰਦੀ ਹੈ। ਇਹਨੇ ਭਾਜੀ ਬੱਚੇ ਵੱਲ ਨੂੰ ਜਾਣਾ ਜੀ।
ਹਾਂਜੀ ਬੱਚੇ।
ਹਾਂਜੀ ਹਾਂਜੀ। ਬਾਕੀ ਦੋਸਤੋ ਵੀਹ ਲੀਟਰ ਦੁੱਧ ਵੀਰ ਜੀ ਕਹਿੰਦਾ ਆਪਾਂ ਬਣਾ ਦਾਂਗੇ ਮੌਕੇ ਤੇ, ਕੋਈ ਵੀਰ ਬੇਸ਼ੱਕ ਆਪਣਾ ਕੰਡਾ ਵੀ ਨਾਲ ਲੈ ਕੇ ਆ ਜੇ। ਬੱਚੇ ਦੋਸਤੋ ਥੋੜੇ ਦੂਰ ਬੱਧੇ, ਇਸ ਕਰਕੇ ਕਾਹਲੀਆਂ ਪੈਂਦੀਆਂ।
ਬਿਲਕੁਲ ਠੰਡੀ ਧੀਰੀ ਆ ਜੀ।
ਠੀਕ ਹੈ ਜੀ। ਦੋਸਤੋ ਤਾਜੀ ਸੂਈ ਕਰਕੇ ਬੱਚੇ ਦਾ ਜ਼ਿਆਦਾ ਕਰਦੀ ਹੈ।
ਬਾਕੀ ਨਵਾਈ ਧਵਾਈ ਨਹੀਂ ਗੀ, ਅਸੀਂ ਤਾਜੀ ਆ ਤੇ।
ਹਾਂਜੀ ਹਾਂਜੀ, ਮੌਸਮ ਵੀ ਇੱਕ ਥੋੜਾ ਜਿਹਾ ਡਾਊਨ ਹੈ ਨਾ, ਠੰਡ ਦਾ ਮੌਸਮ ਹੈ ਤਾਂ।
ਹਾਂਜੀ, ਮੌਸਮ ਅੱਜ ਠੰਡਾ ਹੈ।
ਇਹ ਬੱਚਾ ਜੀ ਨਾਲ ਦਾ ਵੱਛੀ ਹੈ ਜੀ।
ਬਾਕੀ ਹਾਂਜੀ, ਇਹ ਵੱਛੀ ਵਿਖਾ ਦਿਓ ਜੀ। ਵੱਛੀ ਬਹੁਤ ਚੰਗੇ ਸੇ ਮਿਲਦੀ ਹੈ।
ਠੀਕ ਹੈ ਜੀ। ਦੋਸਤੋ ਦੁੱਧ ਹੁਣ ਮੌਕੇ ਦਾ ਤਿਆਰ ਜੇ, ਵੀਹ ਕਿਲੋ ਗਰੰਟੀ ਵਾਲਾ ਦੁੱਧ ਤਿਆਰ ਆ। ਥਣਾ ਥਣਾ ਦੋਸਤੋ ਕੁਆਲਿਟੀ ਕਰ ਲਓ ਚੈੱਕ। ਚਾਰੇ ਥਾਂ ਦੋਸਤੋ ਗੈਪ 'ਚ ਕੋਈ ਫੋਟ ਸ਼ਾਂਗ ਨਹੀਂ, ਨਾਲ ਮਿਲਕ ਮੈਨ ਦੋਸਤੋ ਕਾਫੀ ਮੋਟੀ ਲੱਗੀ ਹੈ। ਅੱਛਾ ਭਾਜੀ, ਮੁੱਲ ਦਾ ਕੀ ਕਰਨਾ?
ਮੁੱਲ ਇਹਦਾ ਭਾਜੀ ਪਚਾਸੀ ਹਜ਼ਾਰ ਹੈ ਤੇ ਲੈਣ ਦੇਣ ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪਚਾਸੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। ਅੱਸੀ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦੀ ਮੌਕੇ ਤੇ ਥੋੜੇ ਬੜੀ ਛੋਟ ਚ ਆਪਾਂ ਮਾਨਤਾਨ ਜ਼ਰੂਰ ਹੋਊਗਾ।
ਹਾਂਜੀ,
ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਨਾਲ ਦੋ ਗਾਵਾਂ ਹੋਰ ਉਹਨਾਂ ਦੀ ਡਿਟੇਲ ਆਪਾਂ ਪੁੱਛ ਲੈਂਦੇ ਹਾਂ ਜੀ। ਅੱਛਾ ਭਾਜੀ, ਇਸ ਗਾਂ ਦੀ ਡਿਟੇਲ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਚਵਾਈ ਬੜੀ। ਇਹ ਸੂਆ ਦੇ ਵੀਰ ਜੀ ਉਹ ਘਰ ਵਾਲਿਆਂ ਦੇ ਵੀ ਪਹਿਲਾਂ ਹੀ ਆ, ਤੇ ਹੋ ਸਕਦਾ ਦੂਜਾ ਵੀ ਹੋਵੇ, ਪਰ ਸੂਈ ਪਹਿਲਾਂ ਹੀ ਆ।
ਅੱਛਾ ਜੀ,
ਉਮਰ ਦੇ ਹਿਸਾਬ ਨਾਲ ਦੂਜੇ ਨੂੰ ਲੱਗਦੀ ਏ, ਕਿਉਂਕਿ ਆਪਾਂ ਝੂਠ ਸੱਚ ਨਹੀਂ ਮਾਰ ਝੂਠ ਨਹੀਂ ਮਾਰਨਾ, ਕਿਉਂਕਿ ਉਹਨਾਂ ਵਿਚਾਰਿਆਂ ਫੜੀ ਸੀ।
ਠੀਕ ਹੈ, ਠੀਕ ਠੀਕ ਹੈ। ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਠੰਡੀ ਧੀਰੀ ਆ, ਬਾਕੀ ਚੁਆਬ ਬਹੁਤ ਵਧੀਆ ਲੱਗਾ ਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਟਾਈਮ ਇਹਨੂੰ ਅੱਜ ਪੰਜਵਾਂ ਦਿਨ ਜੀ।
ਅੱਛਾ, ਇਹਨੇ ਬੱਚਾ ਕੀ ਦਿੱਤਾ?
ਬੱਚਾ ਬੱਚਾ ਜੀ।
ਬੱਚਾ ਵਾ। ਅੱਛਾ, ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ ਕਿੰਨਾ?
ਤਿਆਰ ਨੌ ਕਿਲੋ ਹਾਜ਼ਰ, ਕੰਡੇ ਤੇ ਭਾਵੇਂ ਜਿੱਥੇ ਮਰਜ਼ੀ ਕੋਈ ਚਾੜ ਲੇ, ਚਾਰ ਡੰਗ ਚੋਲੇ।
ਨੌ ਕਿਲੋ ਹਾਜ਼ਰ ਹੈ। ਠੀਕ ਹੈ ਜੀ। ਦੋਸਤੋ ਝੁੰਗਾ ਸਿੰਗ ਜਿਹਨੂੰ ਆਖ ਦਿੰਦੇ ਜੇ, ਨਿੱਕਾ ਨਿੱਕਾ ਸਿੰਘ ਜ਼ਰੂਰ ਹੈ।
ਝੁੰਗੀ ਲੱਭਦੀ ਨਹੀਂ
ਹਾਂਜੀ,
ਝੁੰਗੀ ਤੇ ਗਾਂ ਲੱਭਦੀ ਨਹੀਂ ਕਿਤੇ।
ਝੁੰਗੀ ਗਾਂ ਤੇ ਭਾਵੇਂ
ਠੰਡੀ ਤੇਰੀ ਭਾਵੇਂ ਏਦਾਂ ਬਹਿ ਜਾਓ ਥੱਲੇ।
ਠੀਕ ਹੈ ਜੀ।
ਭਾਵੇਂ ਕੋਈ ਨਿਜਾਨ ਵੀ ਲੈ ਲੇ ਨਾ, ਜਿਹਨੂੰ ਨਹੀਂ ਵੀ ਗਾਂ ਬਾਰੇ ਪਤਾ, ਝੁੰਗੀ ਗਾਂ ਲੈ ਕੇ ਘਰ ਨੂੰ ਚਲੇ ਜੇ ਤੇ ਕਦੀ ਵੀ ਧੋਖਾ ਨਹੀਂ ਖਾਊਗਾ।
ਹਾਂਜੀ ਹਾਂਜੀ। ਲਓ ਦੋਸਤੋ ਬਿਲਕੁਲ ਜੋ ਕੋਈ ਦਿਖਾ ਤੁਹਾਨੂੰ ਸਭ ਕੁਝ ਦਿਖਾਤਾ, ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ। ਦਰਮਿਆਨਾ ਦੋਸਤੋ ਕੱਦ ਆ, ਨੌ ਲੀਟਰ ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਆ ਭਾਜੀ ਕਹਿੰਦੇ। ਬੱਚਾ ਨੇ ਦੋਸਤੋ ਵੱਛਾ ਦਿੱਤਾ, ਸੂਆ ਪਹਿਲਾ ਸੂਈ ਹੈ।
ਚਾਰੂ ਵੇਖੋ ਕਿੰਨੀ ਆ ਜੀ, ਆਈ ਖਾਈ।
ਹਾਂਜੀ ਹਾਂਜੀ, ਲੈ ਭਾਜੀ ਮੋੜ। ਹਾਂਜੀ ਹਾਂਜੀ,
ਇਹ ਸਾਂਭੀ ਨਹੀਂ ਜੀ ਕਿਸੇ ਨੇ, ਗੋਹਾ ਲਾਇਆ ਜੀ ਅਸੀਂ ਇਹਦਾ ਅੱਜ।
ਠੀਕ ਹੈ ਜੀ। ਸਾਂਭ ਤੋਂ ਰਹਿ ਗਈ ਦੋਸਤੋ, ਸਾਂਭ ਕਿਸੇ ਵੀਰ ਨੇ ਘੱਟ ਕੀਤੀ ਹੈ। ਬਾਕੀ ਚਲੋ ਜੇ ਕੋਈ ਵੀਰ ਸੇਵਾ ਵਾਲਾ ਲੈ ਗਿਆ ਤਾਂ ਦੁੱਧ ਦੋਸਤੋ ਨੇ ਬੜੇ ਮਜ਼ੇ ਨਾਲ ਬਾਰਾਂ ਤੇਰਾਂ ਕਿਲੋ ਜਿਹੜਾ ਚਵਾ ਦੇਣਾ ਵਾ। ਅਜੇ ਦੋਸਤੋ ਸੱਜਰੀ ਸੂਈ ਹੈ, ਚਾਰ ਪੰਜ ਦਿਨ ਦਾ ਟਾਈਮ ਕੀ ਹੋਇਆ ਸੂਈ ਨੂੰ। ਲਿਓ ਭਾਜੀ ਮੋੜ ਲਓ ਪਿੱਛੇ।
ਜਿੰਨਾ ਇਹ ਖਾਂਦੀ ਹੈ ਜੀ, ਇਹ ਚੌਦਾਂ ਕਿਲੋ ਦੇ ਦੂਗੀ, ਖਾਂਦੀ ਬਹੁਤ ਹੈ ਜੀ,
ਠੀਕ ਹੈ ਜੀ। ਥਣਾ ਥੁਣਾ ਦੋਸਤੋ ਕੁਆਲਿਟੀ ਜਿਹੜੀ ਬਹੁਤ ਵਧੀਆ ਵਾ। ਅੱਛਾ ਭਾਜੀ, ਚਵਾਈ ਚੁਈ ਵਧੀਆ ਨਾ ਤੁਸੀਂ ਚਵਾਈ?
ਬਹੁਤ ਜੀ ਪੱਕੀ ਚਵਾਈ ਦੀ ਗਰੰਟੀ ਹੈ ਜੀ, ਭਾਵੇਂ ਆਨਲਾਈਨ ਕੋਈ ਮੰਗਾਵੇ, ਚੌਣ ਬਹੁਤ ਚੰਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕੀ ਮੁੱਲ ਕਰਦੇ ਭਾਜੀ ਇਹਦਾ?
ਮੁੱਲ ਭਾਜੀ ਇਹਦਾ ਲੈਣ ਦੇਣ ਬਿਲਕੁਲ ਹੀ ਜਿੱਚੋਂ ਛੋੜ ਕਰਨੀ ਆ ਪੈਂਤੀ ਹਜ਼ਾਰ ਚੋਂ ਜੀ।
ਪੈਂਤੀ ਹਜ਼ਾਰ।
ਹਾਂਜੀ, ਹੋ ਜਾਊਗਾ ਜੀ, ਛੋੜ ਹੋ ਜਾਊਗੀ, ਆਏ ਦਾ ਮਾਣ ਹੋ ਜਾਊਗਾ, ਜ਼ਿਆਦਾ ਨਹੀਂ।
ਕੋਈ ਛੋਟ ਛੱਪਾ ਹੀ ਹੋਊਗਾ, ਹੈ ਨਾ? ਠੀਕ ਹੈ, ਠੀਕ ਹੈ ਜੀ।
ਹਾਂਜੀ
ਪੈਂਤੀ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਆ ਵੀਰ ਨੇ ਇਸ ਗਾਂ ਦੀ, ਤੇ ਬਾਕੀ ਵੀਰ ਕਹਿੰਦੇ ਵੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਛੋਟ ਛੱਪਾ ਮਾਨਤਾਨ ਥੋੜਾ ਬੜਾ ਜ਼ਰੂਰ ਹੋਊਗਾ।
ਬਸ ਪੁੱਤ। ਹਾਂਜੀ,
ਇਹਦੇ ਨਾਲ ਬੱਧੀ ਜਿਹੜੀ ਗਾਂ, ਇਹਦੀ ਡਿਟੇਲ ਦੱਸੀ ਭਾਜੀ।
ਇਹ ਵੀਰ ਜੀ ਜਰਸੀ ਆ ਤੇ ਦਿਨ ਦਸ ਲੈਂਦੀ ਆ ਤੇ ਠੰਡੀ ਧੀਰੀ ਬਹੁਤ ਆ ਤੇ ਹੈਗੀ ਵੀ ਜੀ ਅਜੇ ਛੇ ਦੰਦੀ ਆ ਤੇ ਠੰਡੀ ਵੇਖੋ ਕਿੰਨੀ ਜੀ, ਛੇ ਦੰਦ ਆ, ਦੂਜਾ ਸੂਆ ਜੀ।
ਹਾਂਜੀ, ਠੀਕ ਹੈ ਜੀ। ਅੱਛਾ, ਛੇ ਦੰਦ ਆ ਜੀ। ਠੀਕ ਹੈ ਜੀ। ਦੂਜਾ ਸੂਆ ਸੂਣੀ ਹੈ
ਤੇ ਆ ਵੇਖੋ ਜੀ ਅਜੇ ਇਹਨੇ ਨਿਕਲਣਾ ਜੇ ਰਬੜਾਂ ਨੂੰ। ਬਾਕੀ ਜਿਹੜੀ ਜਿਹੜੀ ਇਹ ਜਾਤ ਆ ਇਹ ਤੁਹਾਨੂੰ ਪਤਾ ਹੀ ਹੈ ਬਹੁਤ ਬਣ ਜਾਂਦੀ ਹੁੰਦੀ ਹੈ ਜੀ।
ਅਜੇ ਦੋਸਤੋ, ਜਿਹੜੀਆਂ ਵਲਟ ਨਾ ਪਈਆਂ ਵਾ ਉਹ ਤੁਸੀਂ ਚੈੱਕ ਕਰ ਸਕਦੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ। ਅੱਛਾ, ਕਿੰਨਾ ਕੁ ਚਵਾਇਆ ਨੇ ਪਹਿਲੇ ਸੂਏ, ਕੋਈ ਕੀਤਾ ਜੇ ਪਤਾ ਦਾ?
ਵੇਖੋ ਜੀ ਉਹ ਤੇ ਆਂਦੇ ਅਸੀਂ ਅਠਾਰਾਂ ਸਤਾਰਾਂ ਕਿਲੋ ਚੋਇਆ, ਪਰ ਆਪਾਂ ਨੂੰ ਝੂਠ ਨਹੀਂ ਮਾਰਨਾ ਕਿਉਂਕਿ ਬਾਰਾਂ ਤੇਰਾਂ ਵੀ ਦੇ ਦੇ ਬਹੁਤ ਹੈ ਜੀ।
ਠੀਕ ਹੈ ਜੀ,
ਜਿੰਨੀ ਕਿ ਇਹਦੀ ਕੀਮਤ ਆ ਬਾਰਾਂ ਤੇਰਾਂ ਵੀ ਬਹੁਤ ਆ, ਆਖਣ ਨੂੰ ਤੇ ਭਾਵੇਂ ਕੋਈ ਪੱਚੀ ਕਿਲੋ ਵੀ ਆਖੀ ਜਾਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ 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 ਹੈ, ਠੀਕ।
ਹਾਂਜੀ ਤੇ ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹ ਤੇ ਗੱਲ ਤੋਰੀਏ ਭਾਜੀ ਨੂੰ। ਹਾਂਜੀ ਹਾਂਜੀ। ਬਾਕੀ ਇਹ ਗੱਲ ਦੋਸਤੋ, ਪਸ਼ੂ ਜੇ ਗੱਭਣ ਆ, ਜੇ ਪਸ਼ੂ ਸੋਇਆ ਵਾ ਤਾਂ ਉਹਦੀ ਚਲੋ ਦੋਸਤੋ ਗਰੰਟੀ ਹੋ ਜਾਂਦੀ ਹੈ ਵੀ ਇੰਨਾ ਕੁ ਚਵਾ ਰਹੀ ਹੈ।
ਹਾਂਜੀ ਹਾਂਜੀ।
ਤੇ ਗੱਭਣ ਪਸ਼ੂ ਦੋਸਤੋ,
ਬਾਕੀ ਇਹ ਜਾਤ ਜਿਹੜੀ ਹੈ ਨਾ ਕੱਦ ਚਲੋ ਪੱਧਰਾ ਹੀ ਰੱਖਦੀ ਆ।
ਹਾਂਜੀ ਹਾਂਜੀ, ਕੱਦ ਕਾਠ ਦੋਸਤੋ ਸੋਹਣਾ ਵਾ ਗਾਂ ਦਾ, ਆਰਡਰ ਕੁਆਲਿਟੀ ਜਿਹੜੀ ਹੈ ਸੋਹਣੀ, ਸਟਾਰਟਿੰਗ ਸੋਹਣੀ ਕੀਤੀ ਇਹਨੇ। ਲਿਓ ਭਾਜੀ ਮੋੜ ਲਓ। ਤਿਆਰੀ ਬਹੁਤ ਸੋਹਣੀ ਕਰੀ ਹੁੰਦੀ ਹੈ, ਜੇ ਟਾਈਮ ਕੋਈ ਦਸ ਦਿਨ ਦਾ ਸੂਣ ਦੇ ਵਿੱਚ ਪਿਆ, ਦੂਜਾ ਸੂਆ ਸੂਣੀ ਹੈ।
ਅਜੇ ਪੁੱਤ
ਛੇ ਦੰਦ ਆ ਦੋਸਤੋ ਮੂੰਹ ਚੋਂ ਅਜੇ। ਥਣਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਜੀ।
ਅਜੇ ਪੁੱਤ ਅਜੇ।
ਬਾਕੀ ਦੋਸਤੋ ਗਾਂ ਦਾ ਪ੍ਰਿੰਟ ਪ੍ਰਿੰਟ ਸਭ ਕੁਝ ਚੈੱਕ ਕਰ ਲਓ। ਪਰ ਰੂਟੀਨ ਦੇ ਵਿੱਚ ਹੀ ਦੋਸਤੋ ਪਸ਼ੂ ਇਸ ਫਾਰਮ ਤੇ ਆਉਂਦੇ ਆ, ਮੱਝਾਂ ਵੀ ਤੇ ਗਾਵਾਂ ਵੀ ਲਿਆਉਂਦੇ ਆ ਭਾਜੀ ਉਹ ਖਰੀਦ ਕੇ। ਅੱਛਾ ਭਾਜੀ, ਕਿੰਨਾ ਕੁ ਮੁੱਲ ਦਾ ਕਰਨਾ?
ਮੁੱਲ ਇਹਦਾ ਭਾਜੀ ਪੰਤਾਲੀ ਹਜ਼ਾਰ ਆ ਤੇ ਉਹ ਚੋਂ ਮਾਨਤਾਨ ਹੋ ਜੂ, ਜੇ ਕੋਈ ਜੋੜਾ ਖਰੀਦੂਗਾ ਤੇ ਜੋੜਾ ਸੱਤਰ ਹਜ਼ਾਰ ਦਾ ਦੇ ਦੋ, ਜੋੜਾ ਸੱਤਰ ਹਜ਼ਾਰ ਦਾ ਜੀ।
ਹਾਂਜੀ, ਅੱਛਾ, ਜੋੜਾ ਸੱਤਰ ਹਜ਼ਾਰ। ਠੀਕ ਹੈ ਜੀ।
ਹਾਂਜੀ
ਪੰਤਾਲੀ ਹਜ਼ਾਰ ਰੁਪਈਆ ਦੋਸਤੋ ਵੈਸੇ ਇਕੱਲੀ ਗਾਂ ਦੀ ਡਿਮਾਂਡ ਰੱਖੀ ਗਈ ਹੈ, ਤੇ ਜੇ ਕੋਈ ਵੀਰ ਇਹ ਜੋੜਾ ਖਰੀਦੂਗਾ ਤੇ ਸੱਤਰ ਹਜ਼ਾਰ ਰੁਪਈਏ ਦਾ ਦੋਸਤੋ ਜੋੜਾ ਹੋ ਜਾਊਗਾ।
ਹਾਂਜੀ
ਬਾਕੀ ਦੋਸਤੋ ਮਾਨਤਾਨ ਜਿਹੜਾ ਹੋਊਗਾ ਤੁਹਾਡਾ ਮੌਕੇ ਤੇ ਹੋਊਗਾ।
ਹਾਂਜੀ
ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ, ਦੋ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਸੂਈਆਂ ਤੇ ਇੱਕ ਗਾਂ ਦੋਸਤੋ ਗੱਭਣ ਹੈ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਤੇ ਜਿਹੜਾ ਪਸ਼ੂ ਦੋਸਤੋ ਗੱਭਣ ਹੁੰਦਾ, ਚਾਰੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ। ਤਾਂ ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਦੋਸਤੋ ਵੀਰ ਦਾ ਬਾਠ ਖੁਰਦ,
ਹਾਂਜੀ ਹਾਂਜੀ।
ਠੀਕ ਹੈ, ਭੋਜੀ ਵਾਲਿਆਂ ਦੀ ਬੈਗ ਦੋਸਤੋ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਵੀਰ ਦਾ।
Tarn Taran.
ਫੋਨ ਨੰਬਰ ਭਾਜੀ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਅਠਾਸੀ ਤਿੰਨ ਪਝੱਤਰ ਅੱਸੀ ਇੱਕ ਪਝੱਤਰ ਹੈ ਜੀ, ਪਝੱਤਰ ਅੱਸੀ ਇੱਕ ਪਝੱਤਰ।
ਅਠਾਸੀ ਤਿੰਨ, ਹਾਂਜੀ, ਠੀਕ ਹੈ ਜੀ। ਨੰਬਰ ਦੋਸਤੋ ਮੈਂ ਵੀਰ ਦਾ ਸਕਰੀਨ ਤੇ ਵੀ ਚਲਾ ਦੂੰਗਾ।
ਤੇ ਇੱਕ ਨੰਬਰ ਤੁਹਾਨੂੰ ਹੋਰ ਦਈਏ ਭਾਜੀ,
ਹਾਂਜੀ ਹਾਂਜੀ,
ਉਨਾਸੀ ਆ।
ਕੋਈ ਗੱਲ ਨਹੀਂ, ਆਪਾਂ ਨੰਬਰ ਦੋਵੇਂ ਸਕਰੀਨ ਤੇ ਚਲਾ।
ਹਾਂ, ਸਕਰੀਨ ਤੇ ਕਰ ਦਿਓ, ਆ ਤੁਹਾਨੂੰ ਮੈਂ ਦੱਸ ਦਿਆਂ।
ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।